ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਪੰਜਾਬ ਦੇ ਵਿੱਚ ਆਉਣ ਤੋਂ ਪਹਿਲਾਂ ਤੇ ਪੰਜਾਬ ਦੇ ਵਿੱਚੋਂ ਜਾਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਆ। ਉਹ ਪੰਜਾਬ ਦੇ ਵਿੱਚ ਹੀ ਕਿਉਂ ਆਏ ਤੇ ਵੋਟਾਂ ਤੋਂ 1 ਸਾਲ ਪਹਿਲਾਂ ਹੀ ਕਿਉਂ ਆਏ ਤੇ ਉਹ ਜਾਣ ਲੱਗੇ ਪੰਜਾਬ ਨੂੰ ਦੇ ਕੇ ਕੀ ਗਏ ਆ? ਹੁਣ ਗੱਲ ਇੱਥੇ ਆ ਕੇ ਖੜੀ ਆ। ਪ੍ਰਧਾਨ ਮੰਤਰੀ ਸਾਹਿਬ ਆਦਮਪੁਰ ਦੇ ਵਿੱਚ ਪਹੁੰਚੇ, ਇੱਥੋਂ ਦੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਮਹਾਰਾਜ ਜੀ ਏਅਰਪੋਰਟ ਰੱਖਿਆ, ਬਹੁਤ ਵਧੀਆ ਗੱਲ ਆ। ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਹਲਵਾਰੇ ਵਾਲੇ ਏਅਰਪੋਰਟ ਦੀ ਸ਼ੁਰੂਆਤ ਕੀਤੀ ਗਈ ਆ ਵਰਚੁਅਲ ਤਰੀਕੇ ਦੇ ਨਾਲ, ਇਹ ਵੀ ਬਹੁਤ ਵਧੀਆ ਗੱਲ ਆ। ਉਹ ਡੇਰਾ ਬੱਲਾਂ ਦੇ ਵਿੱਚ ਗਏ, ਇਹ ਵੀ ਮਾੜੀ ਗੱਲ ਨਹੀਂ, ਇਹ ਵੀ ਚੰਗੀ ਗੱਲ ਆ। ਸੰਤ ਨਿਰੰਜਣ ਦਾਸ ਜੀ ਨੂੰ ਮਿਲੇ ਆ, ਇਹ ਵੀ ਚੰਗੀ ਗੱਲ ਆ। ਪਰ ਸਵਾਲ ਕੁੱਲ ਮਿਲਾ ਕੇ ਗੁਣਾ ਘਟਾਓ ਜਦੋਂ ਕਰਦੇ ਆ ਤਾਂ ਇਹ ਆ, ਇਹਦੇ ਨਾਲ ਬੀਜੇਪੀ ਨੂੰ ਫਾਇਦਾ ਹੁੰਦਾ ਕਿ ਪੰਜਾਬ ਨੂੰ ਫਾਇਦਾ ਹੁੰਦਾ? ਪਰ ਮੇਰਾ ਖਿਆਲ ਆ ਵੀ ਪੰਜਾਬ ਦੇ 99% ਲੋਕਾਂ ਨੂੰ ਪਤਾ ਨਹੀਂ ਲੱਗਿਆ ਕਿ ਪ੍ਰਧਾਨ ਮੰਤਰੀ ਸਾਹਿਬ ਦੇ ਦੌਰੇ ਕਰਕੇ ਜੋ ਪੰਜਾਬ ਦੇ ਵਿੱਚ, ਖਾਸ ਕਰਕੇ ਜਲੰਧਰ ਦੇ ਵਿੱਚ ਪੈਰ ਪੈਰ ਦੇ ਉੱਤੇ ਪੁਲਿਸ ਦੇ ਪਹਿਰੇ ਸੀ, ਦੁਕਾਨਾਂ ਬੰਦ ਕਰਵਾਈਆਂ ਗਈਆਂ, ਟ੍ਰੈਫਿਕ ਨੂੰ ਰੋਕ ਦਿੱਤਾ ਗਿਆ, ਉਹਦੇ ਕਰਕੇ ਇੱਕ ਔਰਤ ਦੇ ਉੱਤੇ ਪਰਚਾ ਵੀ ਦਰਜ ਹੋਇਆ। ਇਹ ਔਰਤ ਆ ਜਿਹੜੀ ਉਹ ਜੰਡੂ ਸਿੰਘਾ ਦੀ ਰਹਿਣ ਵਾਲੀ ਆ। ਜਲੰਧਰ ਤੋਂ ਜਦੋਂ ਆਪਾਂ ਆਦਮਪੁਰ ਦੇ ਵੱਲ ਨੂੰ ਜਾਂਦੇ ਆ ਤਾਂ ਇੱਕ ਰਾਹ ਦੇ ਵਿੱਚ ਕਸਬਾ ਆਉਂਦਾ ਜੰਡੂ ਸਿੰਘਾ। ਜੰਡੂ ਸਿੰਘਾ ਦੀ ਇਸ ਔਰਤ ਨੇ ਬਹੁਤ ਗੁੱਸੇ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਗੱਲਾਂ ਪਾਈਆਂ, ਜਿਹਦੇ ਵਿੱਚ ਡੇਰਾ ਬੱਲਾਂ ਦੇ ਬਾਰੇ ਜਾਂ ਕਹਿ ਲਈਏ ਸੰਤ ਨਿਰੰਜਣ ਦਾਸ ਜੀ ਦੇ ਬਾਰੇ ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਬਾਰੇ ਕਿਹਾ। ਇਹਦੇ ਕਰਕੇ ਕਹਿੰਦੇ ਜੀ ਉਹਦੇ ਉੱਤੇ ਪਰਚਾ ਦਰਜ ਹੋਇਆ। ਉਸ ਔਰਤ ਨੇ ਕਿਹੜੀ ਗੱਲ ਕਹੀ ਆ? ਉਹ ਔਰਤ ਨੇ ਕਿਹਾ ਕਿ ਮੇਰੀ ਧੀ ਬਿਮਾਰ ਆ, ਕਿ ਰਾਤ ਦੇ ਵੇਲੇ ਤੋਂ ਉਲਟੀਆਂ ਕਰ ਰਹੀ ਆ, ਮੈਂ ਉਹਨੂੰ ਡਾਕਟਰ ਦੇ ਕੋਲੇ ਲੈ ਕੇ ਜਾਣਾ ਚਾਹੁੰਦੀ ਆ। ਪ੍ਰਧਾਨ ਮੰਤਰੀ ਸਾਹਿਬ ਦੇ ਆਉਣ ਕਰਕੇ ਡੇਰਾ ਬੱਲਾਂ ਦੇ ਪ੍ਰੋਗਰਾਮਾਂ ਦੇ ਚੱਲਦਿਆਂ ਆਦਮਪੁਰ ਦੀਆਂ ਸਾਰੀਆਂ ਸੜਕਾਂ ਬੰਦ ਕੀਤੀਆਂ ਗਈਆਂ, ਮੈਂ ਆਪਣੀ ਧੀ ਨੂੰ ਲੈ ਕੇ ਜਾਵਾਂ ਤਾਂ ਕਿੱਥੇ ਜਾਵਾਂ? ਔਰਤ ਨੇ ਕਿਹਾ ਕਿ ਮੇਰੀ ਸਕੂਟਰੀ ਦੇ ਵਿੱਚ ਤੇਲ ਮੁੱਕਿਆ ਹੋਇਆ, ਬਹੁਤਾ ਦੂਰ ਮੈਂ ਜਾ ਨਹੀਂ ਸਕਦੀ, ਆਲੇ ਦੁਆਲੇ ਦੇ ਪੈਟਰੋਲ ਪੰਪਾਂ ਤੱਕ ਪੁਲਿਸ ਜਾਣ ਦੀ ਇਜਾਜ਼ਤ ਨਹੀਂ ਦੇ ਰਹੀ। ਮੋਦੀ ਸਾਹਿਬ ਦੇ ਆਉਣ ਤੋਂ ਪਹਿਲਾਂ ਪੁਲਿਸ ਨੇ ਆਦਮਪੁਰ ਦੇ ਮੈਡੀਕਲ ਸਟੋਰ ਬੰਦ ਕਰਵਾ ਦਿੱਤੇ, ਮੈਡੀਕਲ ਸਟੋਰ ਹੀ ਖੁੱਲੇ ਹੁੰਦੇ ਤਾਂ ਮੈਂ ਉੱਥੋਂ ਘੱਟੋ ਘੱਟ ਦਵਾਈ ਤਾਂ ਲੈ ਆਉਂਦੀ। ਇਸ ਔਰਤ ਨੇ ਕਿਹਾ ਮੈਂ ਪੁਲਿਸ ਵਾਲਿਆਂ ਤੋਂ ਡਰਦੀ ਨਹੀਂ ਆ, ਮੈਨੂੰ ਕੋਈ ਵੀ ਕੁਝ ਵੀ ਕਵੇ ਮੈਨੂੰ ਪਰਵਾਹ ਨਹੀਂ ਆ, ਮੈਂ ਕਈਆਂ ਨੂੰ ਸਿੱਧੇ ਵੀ ਕਰਕੇ ਆਈ ਆ। ਇਹ ਸਾਰਾ ਕੁਝ ਅੱਜ ਡੇਰਾ ਬੱਲਾਂ ਦੇ ਪ੍ਰੋਗਰਾਮ ਦੇ ਚੱਲਦੇ ਹੋ ਰਿਹਾ। ਮਤਲਬ ਇਹ ਜੀ ਕਿ ਉਹਨੇ ਆਪਦੇ ਗੁੱਸੇ ਦੇ ਵਿੱਚ ਕਈ ਸ਼ਬਦ ਮੂੰਹ ਦੇ ਵਿੱਚੋਂ ਕੱਢੇ, ਜਿਹੜਾ ਤਾਂ ਮੈਂ ਪੜ੍ਹਿਆ, ਜਿਹੜਾ ਕਿ ਮੀਡੀਆ ਦੇ ਵਿੱਚ ਆਇਆ, ਇਹਦੇ ਵਿੱਚ ਕੋਈ ਗਾਲ ਦੁੱਪੜ ਦੀ ਜਾਂ ਅਪਸ਼ਬਦਾਂ ਦੀ ਵਰਤੋਂ ਤਾਂ ਨਹੀਂ ਆ, ਪਰ ਕੁਝ ਕੁ ਲੋਕਾਂ ਦੇ ਵੱਲੋਂ ਪਤਾ ਲੱਗਾ ਜੀ ਇਤਰਾਜ਼ ਜ਼ਾਹਰ ਕੀਤਾ ਗਿਆ ਤੇ ਇਸ ਔਰਤ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਭਾਵੇਂ ਮੈਂ ਹੋਵਾਂ, ਭਾਵੇਂ ਇਹ ਔਰਤ ਹੋਵੇ ਤੇ ਭਾਵੇਂ ਤੁਸੀਂ ਹੋਵੋ, ਪ੍ਰਧਾਨ ਮੰਤਰੀ ਸਾਹਿਬ ਦੇ ਬਾਰੇ ਕਿਸੇ ਨੂੰ ਵੀ ਅਪਸ਼ਬਦਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਕਿਉਂ ਕਰਨੀ ਆ? ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਜੀ ਆਇਆਂ ਨੂੰ ਕਹਿਣਾ ਬਣਦਾ, ਉਹਨਾਂ ਦੇ ਆਉਣ ਦੇ ਉੱਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਡੇਰਾ ਬੱਲਾਂ ਦੇ ਵਿੱਚ ਗਏ ਆ ਜਾਂ ਕਿਸੇ ਹੋਰ ਧਾਰਮਿਕ ਥਾਂ ਤੇ ਜਾਣ ਜਾਂ ਕਿਸੇ ਹੋਰ ਡੇਰੇ ਦੇ ਵਿੱਚ ਜਾਣ, ਇਹ ਵੀ ਉਹਨਾਂ ਦੀ ਨਿੱਜੀ ਮਰਜ਼ੀ ਆ, ਸਾਨੂੰ ਇਹਦੇ ਉੱਤੇ ਵੀ ਕੋਈ ਕਿੰਤੂ ਨਹੀਂ, ਕਿਉਂਕਿ ਸਾਡਾ ਆਪਣਾ ਹੀ ਆ, ਸਾਰੇ ਭਾਈਚਾਰੇ ਅਸੀਂ ਇੱਕ ਆ। ਪਰ ਇਸ ਔਰਤ ਨੇ ਸਿਸਟਮ ਦੇ ਉੱਤੇ ਸਵਾਲ ਚੁੱਕਿਆ। ਜਦੋਂ ਕਿਸੇ ਵੀ ਨੇਤਾ ਨੇ ਕਿਸੇ ਥਾਂ ਦੇ ਉੱਤੇ ਜਾਣਾ ਹੁੰਦਾ ਤੇ ਸੜਕਾਂ ਦੇ ਉੱਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਮੈਂ ਸੋਚਦਾ ਹੁੰਦਾ ਵੀ ਇਹ ਅਤਿਆਚਾਰ ਹੋ ਰਿਹਾ। ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ, ਮੁੱਖ ਮੰਤਰੀ ਸਾਹਿਬ ਨੇ ਆਉਣਾ ਜਾਂ ਕਿਸੇ ਹੋਰ ਨੇਤਾ ਨੇ ਆਉਣਾ, ਕਿਸੇ ਵੀ ਸੂਬੇ 'ਚ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਜ਼ਿਲ੍ਹੇ 'ਚ, ਕਿਸੇ ਵੀ ਪਿੰਡ 'ਚ, ਪੁਲਿਸ ਨੂੰ ਬੇਵਜ੍ਹਾ ਤਪਾਇਆ ਜਾਂਦਾ ਤੇ ਰੂਟ ਪਲਾਨ ਕੀਤੇ ਜਾਂਦੇ ਕਿ ਇੱਧਰਲਾ ਸਾਰਾ ਕੁਝ ਬੰਦ ਕਰ ਦਿਓ, ਇੱਧਰੋਂ ਬੰਦ ਕਰ ਦਿਓ, ਇੱਧਰੋਂ ਬੰਦ ਕਰ ਦਿਓ। ਲੋਕਾਂ ਦੀ ਸਹੂਲਤ ਵਾਸਤੇ ਸਰਕਾਰਾਂ ਨੂੰ ਕੰਮ ਕਰਨੇ ਚਾਹੀਦੇ ਆ, ਨਾ ਕਿ ਲੋਕਾਂ ਨੂੰ ਠਿੱਠ ਕਰਨਾ ਚਾਹੀਦਾ। ਲੰਘੇ ਕੱਲ੍ਹ ਜਲੰਧਰ ਦੇ ਵਿੱਚ ਸੱਚੀ ਮੁੱਚੀ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਦੁਕਾਨਾਂ ਬਹੁਤ ਸਾਰੀਆਂ ਥਾਵਾਂ ਤੇ ਬੰਦ ਸੀ। ਜਦੋਂ ਹੁਣ ਸਿੱਧੀ ਜਾਂਦੀ ਸੜਕ ਬੰਦ ਕਰਤੀ, ਲੋਕ ਉੱਤੋਂ ਦੀ ਵਲ ਵਿੰਗ ਪਾ ਕੇ ਗਲੀਆਂ ਦੇ ਵਿੱਚੋਂ ਹੋ ਕੇ ਆਉਂਦੇ ਆ ਤੇ ਇੰਨਾ ਕੁ ਟ੍ਰੈਫਿਕ ਤੇ ਭੀੜ ਭੜੱਕਾ ਸੀ ਵੀ ਅੱਧੇ ਘੰਟੇ ਦਾ ਸਫ਼ਰ 2-2, 2.5-2.5, 3-3 ਘੰਟੇ ਵਿੱਚ ਤੈਅ ਹੁੰਦਾ ਸੀ। ਇਸ ਥਾਂ ਦੇ ਉੱਤੇ ਇਹ ਔਰਤ ਗਲਤ ਨਹੀਂ ਆ। ਜੇ ਇਸ ਔਰਤ ਦੀ ਧੀ ਨੂੰ ਕੁਝ ਹੋ ਜਾਂਦਾ, ਉਹ ਮੁੱਕ ਜਾਂਦੀ, ਤੇ ਫਿਰ ਇਹਦੇ ਲਈ ਪ੍ਰਧਾਨ ਮੰਤਰੀ ਸਾਹਿਬ ਜਾਂ ਸੂਬਾਈ ਸਰਕਾਰ ਜਾਂ ਕਿਹੜਾ ਪ੍ਰਸ਼ਾਸਨਿਕ ਅਧਿਕਾਰੀ ਇਸ ਗੱਲ ਦੀ ਜ਼ਿੰਮੇਵਾਰੀ ਲੈਂਦਾ? ਬਾਹਰਲੇ ਮੁਲਕਾਂ ਦੇ ਵਿੱਚ ਤੇ ਸਾਡੇ ਮੁਲਕ ਦੇ ਵਿੱਚ ਫਰਕ ਇਹੀ ਆ ਵੀ ਇੱਥੇ ਨੇਤਾ ਨੇ ਆਉਣਾ ਹੋਵੇ ਪਰਸੋਂ ਤੇ ਪੁਲਿਸ ਮੁਲਾਜ਼ਮਾਂ ਦੀ ਵਿਚਾਰਿਆਂ ਦੀ ਡਿਊਟੀ ਅੱਜ ਹੀ ਲਾ ਦਿੱਤੀ ਜਾਂਦੀ ਵੀ ਭਾਈ ਤੁਸੀਂ 40-50 ਕਿਲੋਮੀਟਰ ਦੇ ਏਰੀਏ ਦੇ ਵਿੱਚ ਖੜ੍ਹ ਜਾਓ। ਉਹ ਵਿਚਾਰੇ ਕਿਤੇ ਡਾਂਗ ਲੈ ਕੇ, ਉਹ ਵਿਚਾਰੇ ਕਿਸੇ ਚੌਂਕ ਦੇ ਵਿੱਚ, ਉਹ ਸੜਕ ਦੇ ਉੱਤੇ ਦੁਪਹਿਰਾਂ ਦੇ ਵਿੱਚ, ਰਾਤ ਦੇ ਵੇਲੇ ਡਿਊਟੀ ਤੇ ਤਾਇਨਾਤ ਰਹਿੰਦੇ ਆ ਤੇ ਜਿਹੜੇ ਨੇਤਾ ਜੀ ਹੁੰਦੇ ਆ ਉਹ ਉੱਤੋਂ ਦੀ ਲੰਘ ਜਾਂਦੇ ਆ, ਉਹ ਉੱਤੋਂ ਦੀ ਲੰਘ ਜਾਂਦੇ ਆ ਤੇ ਥੱਲੇ ਜਿਹੜੇ ਫਿਰਦੇ ਸੜਕ ਦੇ ਉੱਤੇ ਲੋਕ ਉਹ ਖੱਜਲ ਹੁੰਦੇ ਆ। ਇਸ ਔਰਤ ਦੇ ਇਸ ਜਜ਼ਬਾਤ ਨੂੰ ਤਾਂ ਅਸੀਂ ਸਮਝਦੇ ਆ, ਪਰ ਜੇਕਰ ਇਹਨੇ ਪ੍ਰਧਾਨ ਮੰਤਰੀ ਸਾਹਿਬ ਦੇ ਬਾਰੇ ਜਾਂ ਡੇਰਾ ਬੱਲਾਂ ਦੇ ਬਾਰੇ ਜਾਂ ਕਿਸੇ ਦੇ ਬਾਰੇ ਵੀ ਵਿਅਕਤੀ ਵਿਸ਼ੇਸ਼ ਦੇ ਉੱਤੇ ਅਪਸ਼ਬਦ ਵਰਤੇ ਹੋਣ, ਉਹਦੇ ਨਾਲ ਅਸੀਂ ਸਹਿਮਤ ਨਹੀਂ ਆ, ਪਰ ਇਸ ਔਰਤ ਦੇ ਇਸ ਜਜ਼ਬਾਤ ਨੂੰ ਸਮਝਣਾ ਚਾਹੀਦਾ। ਤੇ ਹੁਣ ਪੁਲਿਸ ਨੇ ਕਿਹਾ ਜੀ ਕਿ ਇਹਦੇ ਵੱਲੋਂ ਜੋ ਬੋਲਿਆ ਗਿਆ, ਇਹਦੇ ਪਿੱਛੇ ਕਿਹੜੇ-ਕਿਹੜੇ ਕਾਰਨ ਆ, ਉਹਦੀ ਅਸੀਂ ਪੜਤਾਲ ਕਰਾਂਗੇ। ਹੋ ਸਕਦਾ ਵੀ ਭਾਈ ਇਹ ਔਰਤ ਸੱਚੀ ਮੁੱਚੀ ਦੁਖੀ ਹੋਵੇ। ਜੇ ਤੁਹਾਡੀ ਭੈਣ ਜਾਂ ਮੇਰੀ ਭੈਣ ਜਾਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਜਾਂ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਇਸ ਤਰੀਕੇ ਦੇ ਨਾਲ ਸੁੱਕਣੇ ਪਾਇਆ ਹੋਵੇ, ਜੇ ਉਹਦੀ ਜ਼ਿੰਦਗੀ ਨੂੰ ਖਤਰਾ ਪੈਦਾ ਹੋਇਆ ਹੋਵੇ, ਤਾਂ ਫਿਰ ਮੂੰਹ ਦੇ ਵਿੱਚੋਂ ਤੱਤੇ ਸ਼ਬਦ ਆਪੇ ਨਿਕਲਦੇ ਆ। ਹਾਲਾਂਕਿ ਸ਼ਬਦਾਂ ਦੀ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ। ਮੇਰੇ ਖਿਆਲ ਦੇ ਮੁਤਾਬਕ ਪੁਲਿਸ ਮੁਲਾਜ਼ਮਾਂ ਨੂੰ ਸਮਝਣਾ ਚਾਹੀਦਾ ਜਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਸਮਝਣਾ ਚਾਹੀਦਾ ਬਈ ਇਹ ਸਥਿਤੀਆਂ ਪੈਦਾ ਹੁੰਦੀਆਂ ਕਿਉਂ ਆ। ਦੂਜੀ ਗੱਲ ਇਹ ਆ ਕਿ ਇਹ ਪਹਿਲੀ ਵਾਰ ਨਹੀਂ ਹੋਇਆ। ਜਦੋਂ ਵੀ ਦੇਸ਼ ਦੇ ਵਿੱਚ, ਜਦੋਂ ਵੀ ਖਾਸ ਕਰਕੇ ਜਲੰਧਰ ਦੇ ਵਿੱਚ ਜਾਂ ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚ ਕਿਸੇ ਨੇ ਆਉਣਾ ਹੁੰਦਾ, ਆਹ 26 ਜਨਵਰੀ ਹੁਣੇ ਹੁਣੇ ਲੰਘ ਕੇ ਗਈ ਆ, 15 ਅਗਸਤ ਉਸ ਤੋਂ ਪਹਿਲਾਂ ਲੰਘ ਕੇ ਗਈ ਆ, ਜਾਂ ਕੋਈ ਹੋਰ ਸਮਾਗਮ ਹੁੰਦਾ, ਲੋਕਾਂ ਦਾ ਕਸੂਰ ਕੀ ਹੈ? ਜੇ ਮੰਨ ਲਓ ਫਰੀਦਕੋਟ ਦੇ ਵਿੱਚ ਪ੍ਰੋਗਰਾਮ ਆ, ਫਰੀਦਕੋਟ ਦੇ ਵਿੱਚ ਲੋਕਾਂ ਨੂੰ ਖੱਜਲ ਕਰ ਦਿਓ, ਸੜਕਾਂ ਦੇ ਉੱਤੇ ਬਲੌਕ ਕਰ ਦਿਓ, ਇੱਧਰ ਵੀ ਆਪਾਂ ਬੈਰੀਕੇਡ ਲਾਤੇ, ਇੱਧਰ ਵੀ ਬੈਰੀਕੇਡ ਲਾਤੇ, ਤਰਨ ਤਾਰਨ ਆ ਉੱਥੇ ਕੁਛ ਕਰ ਦਿਓ, ਅੰਮ੍ਰਿਤਸਰ ਆ ਉੱਥੇ ਕੁਛ ਕਰ ਦਿਓ, ਪਟਿਆਲੇ ਆ ਉੱਥੇ ਕੁਛ ਕਰ ਦਿਓ। ਲੋਕ ਇਹ ਚਾਹੁੰਦੇ ਜੀ ਕਿ ਤੁਸੀਂ ਆਓ ਜਾਓ, ਤੁਸੀਂ ਆਮ ਲੋਕਾਂ ਵਾਂਗੂ ਵਿਚਰੋ, ਸਾਡਾ ਕਸੂਰ ਕੀ ਆ? ਅਸੀਂ ਹੀ ਤਾਂ ਤੁਹਾਨੂੰ ਵੋਟਾਂ ਪਾ ਕੇ ਇੱਥੋਂ ਤੱਕ ਪਹੁੰਚਾਇਆ ਤੇ ਤੁਸੀਂ ਸਾਨੂੰ ਹੀ ਜੇਕਰ ਠਿੱਠ ਕਰੋਗੇ ਤਾਂ ਫੇਰ ਲੋਕਾਂ ਦੇ ਮਨ ਦੇ ਵਿੱਚੋਂ, ਤਪੇ ਲੋਕਾਂ ਦੇ ਮਨ ਦੇ ਵਿੱਚੋਂ ਤੱਤੇ ਭਾਰੇ ਬੋਲ ਨਿਕਲਦੇ ਆ। ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈਗੀ ਆ। ਪਰ ਅਗਲੀ ਗੱਲ, ਪੰਜਾਬ ਦੇ ਵਿੱਚ ਇਸ ਵੇਲੇ 7 ਏਅਰਪੋਰਟ ਹੋ ਗਏ ਆ। ਲੰਘੇ ਕੱਲ੍ਹ ਆਪਾਂ ਜਾਣਦੇ ਕਿ ਆਦਮਪੁਰ ਵਾਲੇ ਏਅਰਪੋਰਟ ਦਾ ਨਾਂ ਰੱਖ ਦਿੱਤਾ ਗਿਆ ਤੇ ਉਧਰ ਹਲਵਾਰੇ ਵਾਲੇ ਦੀ ਸ਼ੁਰੂਆਤ ਕਰ ਦਿੱਤੀ ਗਈ ਆ। ਹਲਵਾਰੇ ਵਾਲੇ ਏਅਰਪੋਰਟ ਤੋਂ ਦਿਨ ਦੇ ਵਿੱਚ 2 ਫਲਾਈਟਾਂ ਦਾ ਪ੍ਰਬੰਧ ਕੀਤਾ ਗਿਆ। ਹਲਵਾਰੇ ਵਾਲੇ ਏਅਰਪੋਰਟ ਤੋਂ ਇੱਕ ਦਿੱਲੀ ਜਾਇਆ ਕਰੂ, ਇੱਕ ਦਿੱਲੀਓਂ ਆਇਆ ਕਰੂ, ਇਹ ਪ੍ਰਬੰਧ ਹੋ ਗਿਆ। ਇਹ ਕਹਿੰਦੇ ਜੀ 1 ਘੰਟਾ ਤੇ ਕੁਝ ਕੁ ਮਿੰਟ ਦੇ ਵਿੱਚ ਸਫ਼ਰ ਆ ਜਿਹੜਾ ਤੈਅ ਹੋ ਜਾਇਆ ਕਰਨਾ ਹੁਣ। ਤੇ ਇਹ ਪਤਾ ਲੱਗਾ ਜੀ ਕਿ ਇਹ 2500 ਤੋਂ ਲੈ ਕੇ ਸ਼ਾਇਦ 3500 ਜਾਂ 4000 ਰੁਪਏ ਦੇ ਵਿੱਚ ਟਿਕਟ ਦਾ ਪ੍ਰਬੰਧ ਹੋਣਾ। ਪੰਜਾਬ ਦੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਏਅਰਪੋਰਟਾਂ ਦੀ ਲੋੜ ਨਹੀਂ ਆ।
ਏਅਰਪੋਰਟ ਕਿਸੇ ਵੀ ਸੂਬੇ ਦੇ ਵਿੱਚ ਵੱਧ ਤੋਂ ਵੱਧ ਬਣਾਉਣਾ ਇਹ ਕੋਈ ਤਰੱਕੀ ਦੀ ਨਿਸ਼ਾਨੀ ਨਹੀਂ ਆ। ਬਠਿੰਡੇ ਵਾਲਾ ਏਅਰਪੋਰਟ ਬਣਿਆ ਹੀ ਹੋਇਆ, ਉੱਥੋਂ ਦਿਨ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਦਿੱਲੀ ਵੱਲ ਨੂੰ ਜਾਂਦੀਆਂ ਤੇ ਹੋਰ ਥਾਵਾਂ ਨੂੰ ਜਾਂਦੀਆਂ, ਕਦੇ ਜਾ ਕੇ ਗਿਣਤੀ ਕਰਕੇ ਵੇਖਿਓ। ਆਦਮਪੁਰ ਵਾਲਾ ਏਅਰਪੋਰਟ ਬਣਿਆ ਹੀ ਹੋਇਆ, ਇੱਥੋਂ ਕਿੰਨੀਆਂ ਕੁ ਫਲਾਈਟਾਂ ਉੱਡਦੀਆਂ ਤੇ ਕਿੰਨੀਆਂ ਕੁ ਸਵਾਰੀਆਂ ਹਰ ਰੋਜ਼ ਜਾਂਦੀਆਂ ਤੇ ਆਉਂਦੀਆਂ, ਕਦੇ ਇਹਦੇ ਵੱਲ ਗੌਰ ਕਰਕੇ ਦੇਖਿਓ। ਹਲਵਾਰੇ ਵਾਲੇ ਏਅਰਪੋਰਟ ਦਾ ਕੀ ਬਣੂਗਾ, ਮੈਂ ਹੁਣੇ ਕੋਈ ਨੈਗੇਟਿਵ ਗੱਲ ਨਹੀਂ ਕਰਦਾ। ਪੰਜਾਬ ਦੇ ਵਿੱਚ 7 ਏਅਰਪੋਰਟ ਆ, ਉਹਨਾਂ 7 ਦੇ ਵਿੱਚੋਂ ਇੱਕ ਅੰਤਰਰਾਸ਼ਟਰੀ ਏਅਰਪੋਰਟ ਆ ਅੰਮ੍ਰਿਤਸਰ ਵਾਲਾ। ਉਹ ਏਅਰਪੋਰਟ ਆ ਜਿਹੜਾ ਉਹ ਕਾਮਯਾਬ ਆ, ਪਰ ਇਹ ਹੋਰ ਕਾਮਯਾਬ ਹੋ ਸਕਦਾ ਜੇਕਰ ਕੇਂਦਰ ਦੇ ਵੱਲੋਂ ਨੀਤੀਆਂ ਪੰਜਾਬ ਪੱਖੀ ਰੱਖੀਆਂ ਜਾਣ, ਦਿੱਲੀ ਦੇ ਉੱਤੇ ਨਿਰਭਰਤਾ ਘਟੇ ਤੇ ਪੰਜਾਬ ਵਾਲਾ ਇਹ ਅੰਮ੍ਰਿਤਸਰ ਦਾ ਏਅਰਪੋਰਟ ਵਧੀਆ ਕਾਮਯਾਬ ਹੋਵੇ। ਪਰ ਇਹਦੇ ਲਈ ਇੱਥੋਂ ਏਅਰਲਾਈਨਾਂ ਸ਼ੁਰੂ ਕੀਤੀਆਂ ਜਾਣ, ਇਹਦੇ ਲਈ ਅੰਤਰਰਾਸ਼ਟਰੀ ਤੌਰ ਦੇ ਉੱਤੇ ਹੋਰ ਪ੍ਰਬੰਧ ਕੀਤੇ ਜਾਣ ਤੇ ਟਿਕਟ ਵੀ ਸਸਤੇ ਭਾਅ ਤੇ ਹੋਵੇ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਵੀ ਜੇ ਦਿੱਲੀੋਂ ਅਸੀਂ ਟਿਕਟ ਲੈਂਦੇ ਸਾਨੂੰ ਸਸਤੀ ਪੈਂਦੀ ਆ, ਜੇ ਅੰਮ੍ਰਿਤਸਰ ਦੇ ਵਿੱਚੋਂ ਲੈਂਦੇ ਸਾਨੂੰ ਮਹਿੰਗੀ ਪੈਂਦੀ ਆ। ਮਤਲਬ ਲੋਕਾਂ ਦੀ ਜੇਬ ਦੇ ਮੁਤਾਬਕ ਜੇਕਰ ਫੈਸਲੇ ਲਵਾਂਗੇ, ਸੂਬੇ ਦੇ ਲੋਕਾਂ ਦੀ ਤਰੱਕੀ, ਸੂਬੇ ਦੇ ਲੋਕਾਂ ਦਾ ਵਿਕਾਸ ਤਾਂ ਇਕੱਲੇ ਏਅਰਪੋਰਟ ਬਣਾਉਣ ਦੇ ਨਾਲ ਕੁਝ ਨਹੀਂ ਹੋਣਾ। ਹੁਣ ਤੁਸੀਂ ਇਹ ਦੱਸੋ ਵੀ ਲੁਧਿਆਣੇ ਦੇ ਵਿੱਚ ਇੰਡਸਟਰੀ ਕਿੰਨੀ ਕੁ ਰਹਿ ਗਈ ਆ? ਤੁਸੀਂ ਇਹ ਦੱਸੋ ਜੀ ਕਿ ਪਰਲੇ ਪਾਰ ਜੇਕਰ ਆਪਾਂ ਪਟਿਆਲੇ ਦੀ ਗੱਲ ਕਰੀਏ, ਹੋਰ ਉਰਲੇ ਪਾਸੇ ਦੀ ਗੱਲ ਕਰੀਏ, ਹਲਵਾਰੇ ਵਾਲੇ ਏਅਰਪੋਰਟ ਤੋਂ ਕਿੰਨੇ ਕੁ ਲੋਕ ਦਿੱਲੀ ਹਰ ਰੋਜ਼ ਆਇਆ ਕਰਨਗੇ, ਕਿੰਨੇ ਕੁ ਲੋਕ ਦਿੱਲੀੋਂ ਆਇਆ ਕਰਨਗੇ? ਜਾਂ ਤਾਂ ਮਾਲਵੇ ਦੇ ਵਿੱਚ, ਦੁਆਬੇ ਦੇ ਵਿੱਚ ਇੰਨੀ ਕੁ ਵੱਡੀ ਗਿਣਤੀ ਵਿੱਚ ਇੰਡਸਟਰੀ ਹੋਵੇ ਵੀ ਕਾਰੋਬਾਰੀ ਜਾ ਆ ਰਹੇ ਆ, ਮੁਲਾਜ਼ਮ ਜਾ ਆ ਰਹੇ ਆ, ਹੋਰ ਕੰਮਕਾਜ ਕਰਨ ਵਾਲੇ ਜਾ ਆ ਰਹੇ ਆ, ਫਿਰ ਤਾਂ ਏਅਰਪੋਰਟ ਪੰਜਾਬ ਦੇ ਵਿੱਚ ਭਾਵੇਂ 10 ਹੋਰ ਬਣਾ ਦਿਓ, ਪਰ ਨਹੀਂ ਤਾਂ ਇਹਨਾਂ ਸੱਤਾਂ ਦੇ ਵਿੱਚੋਂ ਚੱਲਦੇ 2 ਜਾਂ 5 ਦੇ ਬਾਰੇ ਤਾਂ ਇਹੀ ਖਬਰਾਂ ਆਉਂਦੀਆਂ ਕਿ ਫਲਾਣੀ ਥਾਂ ਦੇ ਉੱਤੇ ਏਅਰਲਾਈਨ ਨੇ ਆਪਣੀ ਸੇਵਾ ਘਟਾ ਦਿੱਤੀ ਆ, ਉਡਾਣਾਂ ਰੱਦ ਕਰ ਦਿੱਤੀਆਂ, ਸਵਾਰੀਆਂ ਨਾ ਮਿਲਣ ਕਰਕੇ ਉਹ ਜਿਹੜੀ ਆ ਏਅਰਲਾਈਨ ਉਹਦਾ ਵੀ ਮਨ ਖੱਟਾ ਪੈ ਗਿਆ, ਇਸ ਕਰਕੇ ਫਿੱਕਾ ਪੈਣ ਕਰਕੇ ਮਨ ਉਹਨਾਂ ਨੇ ਆਪਣੀ ਸੇਵਾ ਘਟਾ ਦਿੱਤੀ ਆ। ਪੰਜਾਬ ਦੇ ਵਿੱਚ ਜ਼ਰੂਰਤ ਕਿਹੜੀ ਗੱਲ ਦੀ ਆ? ਏਅਰਪੋਰਟਾਂ ਦਾ ਵੱਧ ਤੋਂ ਵੱਧ ਪ੍ਰਚਾਰ ਕੀਤਾ ਜਾਵੇ ਜਿਹੜੇ ਸੱਤੇ ਬਣੇ ਆ, ਇੱਥੋਂ ਸਸਤੇ ਭਾਅ ਦੇ ਉੱਤੇ ਟਿਕਟ ਮਿਲੇ, ਜੇਕਰ ਮਿਲੂਗੀ ਲੋਕ ਤਾਂ ਜਾਣਗੇ, ਨਹੀਂ ਤਾਂ ਚਿੱਟੇ ਹੱਥ ਹੀ ਆ। ਅਗਲੀ ਗੱਲ ਇਹ ਹੈ ਜੀ ਕਿ ਵੱਧ ਤੋਂ ਵੱਧ ਏਅਰਲਾਈਨ ਹੋਣ, ਏਅਰਲਾਈਨ ਵੱਧ ਤੋਂ ਵੱਧ ਤਾਂ ਹੋਣਗੀਆਂ ਜੇਕਰ ਸਵਾਰੀਆਂ ਵੱਧ ਹੋਣਗੀਆਂ, ਸਵਾਰੀਆਂ ਤਾਂ ਵੱਧ ਹੋਣਗੀਆਂ ਜੇਕਰ ਟਿਕਟ ਸਸਤੀ ਹੋਊਗੀ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਗੱਲ ਕਹੀ ਸੀ ਕਿ ਚੱਪਲ ਵਾਲਾ ਆਦਮੀ ਵੀ ਇਸ ਸਮੇਂ ਹਵਾਈ ਸਫ਼ਰ ਕਰੇਗਾ। ਕੀ ਅੱਜ ਪੰਜਾਬ ਦੇ ਵਿੱਚ ਜਾਂ ਸਮੁੱਚੇ ਦੇਸ਼ ਦੇ ਵਿੱਚ ਚੱਪਲ ਵਾਲਾ ਬੰਦਾ ਸਫ਼ਰ ਕਰ ਸਕਦਾ? ਸੋ ਬੇਸ਼ੱਕ ਤੁਸੀਂ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਏਅਰਪੋਰਟ ਬਣਾ ਦਿਓ, ਪਰ ਜੇ ਟਿਕਟ ਸਸਤੀ ਨਹੀਂ ਹੋਊਗੀ, ਜੇ ਏਅਰਪੋਰਟਾਂ ਦਾ ਪ੍ਰਚਾਰ ਨਹੀਂ ਹੋਊਗਾ, ਤੇ ਭਾਵੇਂ ਤੁਸੀਂ ਆਪ ਨਿੱਜੀ ਤੌਰ ਤੇ ਪਹੁੰਚ ਕੇ ਉਦਘਾਟਨ ਕਰ ਦਿਓ ਤੇ ਭਾਵੇਂ ਵਰਚੁਅਲ ਤਰੀਕੇ ਨਾਲ ਕਰ ਦਿਓ, ਇਹਦਾ ਕੋਈ ਵੀ ਫਾਇਦਾ ਨਹੀਂ ਆ, ਇਹਦੇ ਨਾਲ ਕੋਈ ਵੀ ਫਰਕ ਨਹੀਂ ਆ। ਅਸੀਂ ਇੱਕ ਵਾਰੀ ਹਜੂਰ ਸਾਹਿਬ ਗਏ ਸੀ ਤੇ ਇੱਥੇ ਆਦਮਪੁਰ ਦੇ ਏਅਰਪੋਰਟ ਤੋਂ ਗਏ ਸੀ। ਰਾਹ ਦੇ ਵਿੱਚ ਇੱਕ ਥਾਂ ਦੇ ਉੱਤੇ ਸਟੇ ਸੀਗਾ, ਮੇਰਾ ਖਿਆਲ ਵੀ 30 35 40 ਮਿੰਟ ਦਾ, ਤੇ ਫਿਰ ਅੱਗੇ ਗਈ ਤੇ ਆਉਂਦੇ ਵੀ ਇੱਕ ਥਾਂ ਦੇ ਉੱਤੇ ਰੁਕ ਕੇ ਹਜੂਰ ਸਾਹਿਬ ਪਹੁੰਚੇ ਆ। ਟਿਕਟ ਇੰਨੀ ਮਹਿੰਗੀ ਸੀ ਵੀ ਪੁੱਛੋ ਕੁਛ ਨਾ। ਜੇ ਹੁਣ ਟਿਕਟ ਸਸਤੀ ਹੋਵੇ ਤੇ ਲੋਕ ਇਹ ਗੱਲ ਕਹਿਣ, ਸੰਗਤ ਇਹ ਗੱਲ ਕਵੇ ਵੀ ਜੇਕਰ ਆਪਾਂ ਰੇਲ ਗੱਡੀ ਰਾਹੀਂ ਜਾਂਦੇ ਸਾਡਾ ਇੰਨਾ ਸਮਾਂ ਲੱਗਦਾ, ਜੇਕਰ ਅਸੀਂ ਹਵਾਈ ਜਹਾਜ਼ ਰਾਹੀਂ ਜਾਂਦੇ ਸਾਡਾ ਇੰਨਾ ਸਮਾਂ ਬਚਦਾ, ਫਿਰ ਅਸੀਂ ਕਿਉਂ ਨਾ 2-4 ਹਜ਼ਾਰ ਰੁਪਈਏ ਦੀ ਖਾਤਰ, ਬਚਾਉਣ ਦੀ ਖਾਤਰ ਤੇ ਅਸੀਂ ਰੇਲ ਗੱਡੀ ਦੀ ਥਾਂ ਦੇ ਉੱਤੇ ਅਸੀਂ ਜਹਾਜ਼ ਦੇ ਉੱਤੇ ਸਫ਼ਰ ਕਰ ਲਈਏ, ਬੱਸ ਦੇ ਉੱਤੇ ਸਫ਼ਰ ਕਰਨ ਦੀ ਥਾਂ ਦੇ ਉੱਤੇ, ਕਾਰ ਦੀ ਸਫ਼ਰ ਕਰਨ ਦੀ ਥਾਂ ਤੇ ਅਸੀਂ ਹਵਾਈ ਜਹਾਜ਼ ਵਰਤ ਲਈਏ। ਪਰ ਇਹ ਲੋਕਾਂ ਦੀ ਪਹੁੰਚ ਤੋਂ ਦੂਰ ਆ। ਲੋਕਾਂ ਦੀ ਪਹੁੰਚ ਦੇ ਵਿੱਚ ਹਵਾਈ ਸਫ਼ਰ ਹੋਵੇ, ਲੋਕਾਂ ਦੀ ਪਹੁੰਚ ਦੇ ਵਿੱਚ ਏਅਰਪੋਰਟ ਹੋਵੇ, ਏਅਰਪੋਰਟ ਦਾ ਵੱਧ ਤੋਂ ਵੱਧ ਪ੍ਰਚਾਰ ਕੀਤਾ ਜਾਵੇ ਤੇ ਏਅਰਲਾਈਨਾਂ ਦਾ ਕੰਪੀਟੀਸ਼ਨ ਹੋਵੇ, ਤਾਂ ਜੋ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਉਡਾਣਾਂ ਜਾਣ ਤੇ ਆਉਣ। ਨਹੀਂ ਤਾਂ ਉੱਦਾਂ ਭਾਵੇਂ ਤੁਸੀਂ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਬਣਾ ਦਿਓ, ਉੱਦਾਂ ਭਾਵੇਂ ਤੁਸੀਂ 50 ਬਣਾ ਦਿਓ ਏਅਰਪੋਰਟ ਪੰਜਾਬ ਦੇ ਵਿੱਚ, ਉਹਦਾ ਕੋਈ ਫਰਕ ਨਹੀਂ ਪੈਣਾਗਾ। ਹਾਂ, ਜੇ ਆਪਾਂ ਗੁਣਾ ਘਟਾਓ ਕਰਕੇ ਦੇਖੀਏ ਤਾਂ ਦੁਆਬੇ ਦੀਆਂ 23 ਵਿਧਾਨ ਸਭਾ ਸੀਟਾਂ, ਇਹਨਾਂ 23 ਵਿਧਾਨ ਸਭਾ ਸੀਟਾਂ ਨੂੰ ਮੁੱਖ ਰੱਖ ਕੇ ਸਿਆਸੀ ਪਾਰਟੀਆਂ ਦੇ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ। 32% ਪੰਜਾਬ ਦੀ, ਲਗਭਗ 32% ਦਲਿਤ ਭਾਈਚਾਰੇ ਦੀ ਆਬਾਦੀ ਆ, ਵੋਟ ਬੈਂਕ ਆ, ਉਹਨੂੰ ਮੁੱਖ ਰੱਖ ਕੇ ਵੀ ਬੜੇ ਫੈਸਲੇ ਕੀਤੇ ਜਾ ਰਹੇ ਆ। ਸੋ ਸਾਰੇ ਹੀ ਧਰਮਾਂ ਦਾ ਬਹੁਤ ਬਹੁਤ ਸਤਿਕਾਰ ਆ, ਪਰ ਜਿਹੜੀ ਔਰਤ ਦੇ ਉੱਤੇ ਪਰਚਾ ਦਰਜ ਹੋਇਆ, ਉਸ ਔਰਤ ਦੀ ਪੜਤਾਲ ਦੇ ਵਿੱਚੋਂ ਨਿਕਲਦੀ ਤਾਂ ਗੱਲ ਇਹੀ ਆ ਕਿ ਉਹ ਕਲਪੀ ਹੋਈ ਆ ਵੀ ਉਹਦੀ ਕੁੜੀ ਮਰ ਸਕਦੀ ਸੀ, ਕਿਤੇ ਮਰ ਨਾ ਜਾਵੇ, ਉਹਨੇ ਇਸ ਕਰਕੇ ਤਪੀ ਨੇ ਗੱਲਾਂ ਕਹੀਆਂ। ਪਰ ਜੇਕਰ ਉਹਨੇ ਅਪਸ਼ਬਦਾਂ ਦੀ ਵਰਤੋਂ ਕੀਤੀ ਆ, ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਮੇਰੇ ਸਮੇਤ, ਪਰ ਇਕੱਲੇ ਏਅਰਪੋਰਟ ਬਣਾਉਣਾ ਪੰਜਾਬ ਦੀ ਕੋਈ ਤਰੱਕੀ ਨਹੀਂ ਆ। ਏਅਰਪੋਰਟ ਦੀ ਥਾਂ ਦੇ ਉੱਤੇ ਲੋਕਾਂ ਨੂੰ ਅਸਲ ਸਹੂਲਤ ਦੇਣੀ ਚਾਹੀਦੀ ਆ। ਤਰੱਕੀ ਕਿਸੇ ਵੀ ਸੂਬੇ ਦੀ ਇਕੱਲੇ ਏਅਰਪੋਰਟ ਬਣਾਉਣ ਦੇ ਵਿੱਚ ਨਹੀਂ ਆ। ਤੁਸੀਂ ਐਂ ਕਰੋ ਜੀ, ਪਿੰਡ ਪਿੰਡ ਦੇ ਵਿੱਚ ਤੁਸੀਂ ਬੱਸ ਅੱਡਾ ਬਣਾ ਦਿਓ, ਕਹੋ ਜੀ ਇੱਥੋਂ ਸਿੱਧੀਆਂ ਦਿੱਲੀ ਨੂੰ ਬੱਸਾਂ ਜਾਂਦੀਆਂ, ਤੇ ਜੇ ਉੱਥੇ ਸਵਾਰੀ ਨਾ ਹੋਊਗੀ ਤਾਂ ਫਿਰ ਬੱਸ ਅੱਡਾ ਵੀ ਬੰਦ ਕਰਨਾ ਪੈਣਾ। ਬਹੁਤ ਸਾਰੇ ਪੰਜਾਬ ਦੇ ਰੇਲਵੇ ਸਟੇਸ਼ਨ ਐਸੇ ਆ ਜਿੱਥੋਂ ਸਵਾਰੀ ਪੂਰੀ ਨਹੀਂ ਮਿਲਦੀ। ਮਤਲਬ ਇਹ ਜੀ ਕਿ ਪਹਿਲਾਂ ਤਾਂ ਆਪਾਂ ਨੂੰ ਸਵਾਰੀ ਦਾ ਪ੍ਰਬੰਧ ਕਰਨਾ ਪਊਗਾ, ਤੇ ਸਵਾਰੀ ਤਾਂ ਜਾਊਗੀ ਜੇਕਰ ਉਹਨਾਂ ਦਾ ਭਾਅ ਸਿਰ ਹੋਇਆ, ਉਹਨਾਂ ਨੂੰ ਟਾਈਮ ਸੂਟ ਕਰਦਾ ਹੋਇਆ। ਤੇ ਜੇ ਇਹ ਕੁਝ ਨਹੀਂ ਕਰਨਾ ਫਿਰ ਤਾਂ ਇਕੱਲੀ ਸਿਆਸਤ ਆ ਵੀ ਏਅਰਪੋਰਟ ਬਣਾ ਦਿੱਤੇ ਹਨ, ਉਡਾਣਾਂ ਸ਼ੁਰੂ ਹੋ ਗਈਆਂ ਹਨ, ਨਾਂ ਬਦਲ ਦਿੱਤਾ ਗਿਆ। ਇੱਕ ਗੱਲ ਗੁਸਤਾਖੀ ਲਈ ਮਾਫੀ, ਗੁਰੂ ਰਵਿਦਾਸ ਜੀ ਬਹੁਤ ਮਹਾਨ, ਉਹਨਾਂ ਦੇ ਪਾਏ ਪੂਰਨਿਆਂ ਦੇ ਉੱਤੇ ਮੈਨੂੰ ਸਭ ਨੂੰ ਚੱਲਣਾ ਚਾਹੀਦਾ, ਪਰ ਅਸੀਂ ਪੜ੍ਹਿਆ ਕਿੰਨਾ ਕੁ? ਮੋਹਾਲੀ ਵਾਲੇ ਏਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਦੇ ਉੱਤੇ ਆ, ਅਸੀਂ ਉਹਨਾਂ ਨੂੰ ਕਿੰਨਾ ਕੁ ਪੜ੍ਹਿਆ? ਕਰਤਾਰ ਸਿੰਘ ਸਰਾਭਾ ਦੇ ਨਾਂ ਦੇ ਉੱਤੇ ਹਲਵਾਰੇ ਵਾਲੇ ਏਅਰਪੋਰਟ ਦਾ ਨਾਂ ਰੱਖਿਆ ਜਾਵੇ, ਮੰਗ ਕੀਤੀ ਜਾ ਰਹੀ ਆ, ਪਰ ਅਸੀਂ ਕਰਤਾਰ ਸਿੰਘ ਸਰਾਭੇ ਬਾਰੇ ਕਿੰਨਾ ਕੁ ਪੜ੍ਹਿਆ? ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਨੂੰ ਕਿੰਨਾ ਕੁ ਫੋਲੋ ਕੀਤਾ? ਮਤਲਬ ਕਹਿਣ ਦਾ ਇਹ ਵੀ ਇਕੱਲੇ ਨਾਂ ਬਦਲਣ ਦੇ ਨਾਲ ਕੁਝ ਨਹੀਂ ਹੁੰਦਾ, ਉਸ ਮਹਾਨ ਹਸਤੀ ਦੇ ਵਿਚਾਰਾਂ ਨਾਲ ਸਹਿਮਤ ਹੋਣਾ, ਉਹਦੇ ਬਾਰੇ ਜਾਣਨਾ, ਉਹਦੇ ਬਾਰੇ ਪੜ੍ਹਨਾ, ਇਹ ਵੀ ਬਹੁਤ ਵੱਡੀ ਗੱਲ ਆ।